ਸ਼੍ਰੀ ਬਾਬਾ ਭੂਤਨਾਥ ਗਊਸ਼ਾਲਾ ਨੂਰਮਹਿਲ ਵਿਖੇ ਬਣੇ ਤੂੜੀ ਦੇ ਗੁਦਾਮਾਂ ਨੂੰ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਇਸ ਦੀਆਂ ਲਪਟਾਂ ਦੂਰ-ਦੂਰ ਤੱਕ ਫੈਲ ਗਈਆਂ, ਜਿਸ ਨੂੰ ਮੌਕੇ ਤੇ ਪੁੱਜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਕਾਫੀ ਮੁਸ਼ੱਕਤ ਤੋਂ ਬਾਅਦ ਕਾਬੂ ਪਾਇਆ ਗਿਆ। ਗਊਸ਼ਾਲਾ ਦੇ ਪ੍ਰਬੰਧਕਾਂ ਨੇ ਦੱਸਿਆ ਕਿ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ 700 ਟਰਾਲੀ ਤੂੜੀ ਦੀ ਜੋ ਇਹਨਾਂ ਗੋਦਾਮਾਂ ਵਿੱਚ ਪਈ ਸੀ, ਉਸ ਦੀ ਕੀਮਤ ਲਗਭਗ 17 ਲੱਖ ਰੁਪਏ ਸੀ, ਜੋ ਨੁਕਸਾਨੀ ਗਈ ਹੈ, ਜੋ ਕਿ ਦਾਨੀ ਸੱਜਣਾ ਦੇ ਸਹਿਯੋਗ ਨਾਲ ਇਕੱਠੀ ਕੀਤੀ ਗਈ ਸੀ। ਗਊਸ਼ਾਲਾ ਦੇ ਪ੍ਰਬੰਧਕਾਂ ਨੇ ਪੰਜਾਬ ਸਰਕਾਰ ਤੋਂ ਸਹਾਇਤਾ ਦੀ ਮੰਗ ਕੀਤੀ ਹੈ ਤਾਂ ਜੋ ਗਊਆਂ ਦੀ ਸਾਂਭ ਸੰਭਾਲ ਕੀਤੀ ਜਾ ਸਕੇ।
ਦੇਖੋ ਜੀ, ਕਾਰਨ ਤਾਂ ਸਾਨੂੰ ਹਾਲੇ ਪਤਾ ਨਹੀਂ ਲੱਗ ਸਕਿਆ। ਅਸੀਂ ਤਾਂ ਆਰਾਮ ਨਾਲ ਨਾਰਮਲ ਬੜੇ ਖੁਸ਼ ਸੀਗੇ ਕਿ ਲੋਕਾਂ ਦੇ ਸਹਿਯੋਗ ਦੇ ਨਾਲ, ਦਾਨ ਦੇ ਨਾਲ ਇਸ ਵਾਰੀ ਅਸੀਂ ਜਿਹੜਾ ਆਪਣਾ ਟਾਰਗੇਟ ਸੀਗਾ ਤੂੜੀ ਦਾ, ਕਾਫੀ ਵਧੀਆ ਤਰੀਕੇ ਨਾਲ ਪੂਰਾ ਕਰਨ 'ਚ ਸਫਲ ਰਹੇ ਹਾਂ। ਪਰ ਅਚਾਨਕ ਅੱਜ ਸਵੇਰੇ ਸਾਨੂੰ ਲੇਬਰ ਤੋਂ ਸੂਚਨਾ ਮਿਲੀ, ਜਿਹੜੇ ਰਾਤੀ ਸਾਡੇ ਇੱਥੇ ਵਰਕਰਸ ਆਉਂਦੇ ਆ, ਕਿ ਧੂੰਆਂ ਨਿਕਲ ਰਿਹਾ ਸ਼ੈੱਡਾਂ ਦੇ ਵਿੱਚੋਂ, ਤੇ ਸਾਰੇ ਨੱਠ ਭਜਾਈ ਪੈ ਗਈ। ਸਾਡੇ ਸਾਰੇ ਕਮੇਟੀ ਦੇ ਮੈਂਬਰਾਂ ਜਿਹੜੇ ਆ ਸਵੇਰੇ ਹੀ ਇੱਥੇ ਪਹੁੰਚ ਗਏ ਜਦੋਂ ਹੀ ਪਤਾ ਲੱਗਾ, ਤੇ ਅਸੀਂ ਅੱਗ ਬੁਝਾਉਣ ਦੇ ਯਤਨ ਜਿਹੜੇ ਆਪਣੇ ਜਾਰੀ ਕਰਤੇ। ਤੇ ਇਸ ਦੇ ਨਾਲ ਨਾਲ ਫਿਰ ਅਸੀਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਵੀ ਬੇਨਤੀ ਕੀਤੀ ਤੇ ਉਹਨਾਂ ਦੀ ਗੱਡੀ ਵੀ ਆ ਗਈ। ਅਸੀਂ ਦੇਖਿਆ ਕਿ ਸਾਰਾ ਹੀ ਜਿਹੜੀ ਇਹ ਤੂੜੀ ਨੂੰ ਅੱਗ ਲੱਗੀ ਆ, ਇਹਦੇ ਨਾਲ ਬਹੁਤ ਵੱਡਾ ਸਾਡਾ ਜਾਨੀ ਮਾਲੀ ਨੁਕਸਾਨ ਹੋ ਰਿਹਾ। ਸਾਡੇ ਲਈ ਬੜਾ ਪੀੜਾਦਾਇਕ ਆ, ਬੜਾ ਦੁਖਦਾਇਕ ਆ ਕਿ ਅਸੀਂ ਇੱਕ ਇੱਕ ਦੋ ਦੋ ਟਰਾਲੀਆਂ ਦੀ ਲੋਕਾਂ ਨੂੰ ਬੇਨਤੀ ਕਰਕੇ ਇਸ ਮਿਸ਼ਨ ਤੱਕ ਪੂਰਾ ਕਰਨ ਤੇ ਪਹੁੰਚੇ। ਜੇ ਅਸੀਂ ਨੁਕਸਾਨ ਲਾਈਏ ਤਾਂ ਸਾਡਾ ਇਹ ਨੁਕਸਾਨ ਜਿਹੜਾ 50 ਕੁ ਲੱਖ ਰੁਪਏ ਦਾ ਹੋ ਗਿਆ, ਕਿਉਂਕਿ ਸਾਡੀ 15 ਤੋਂ 20 ਲੱਖ ਦੀ ਤੂੜੀ ਜਿਹੜੀ ਅਸੀਂ ਉਹ ਸਟੋਰ ਕਰ ਚੁੱਕੇ ਸੀ ਤੇ ਗੋਡਾਊਨ ਅਸੀਂ ਬੜੇ ਖੁਸ਼ ਸੀਗੇ ਕਿ ਐਨ ਬਿਲਕੁਲ ਬੰਦ ਕਰਤੇ ਵੀ ਆਹਿਸਤਾ ਆਹਿਸਤਾ ਸਾਡਾ ਸਾਰਾ ਸਾਲ ਜਿਹੜਾ ਖਰਚਾ ਨਿਕਲੇਗਾ। ਸਾਡੀ 700 ਟਰਾਲੀ ਸੀਗੀ ਜਿੱਥੇ ਖਰਚਾ 2500 ਰੁਪਏ ਆ ਜਾਂਦਾ ਉਹਨੂੰ ਲੋਡ ਅਨਲੋਡ ਦਾ, ਉਹਨੂੰ ਗੋਡਾਊਨ ਨੂੰ ਭਰਨ ਦਾ ਪੱਖਿਆਂ ਦੇ ਨਾਲ ਜਾਂ ਹੋਰ। ਤੇ ਇਸ ਤੋਂ ਇਲਾਵਾ ਹਾਲੇ ਅਸੀਂ ਪੂਰਾ ਜਿੱਦਾਂ ਜਿੱਦਾਂ ਪੈਸੇ ਸਾਨੂੰ ਦਾਨੀ ਸੱਜਣ ਭੇਜਦੇ ਰਹੇ, ਅਸੀਂ ਉਹ ਆਪਣੀ ਤੂੜੀ ਸਟਾਉਂਦੇ ਰਹੇ ਹਾਂ। ਪਰ ਹਾਲੇ ਜਿਹੜਾ ਪੂਰਾ ਹੈਗਾ ਐਸਟੀਮੇਟ ਜਿਹੜਾ ਇਕੱਲਾ ਤੂੜੀ ਦਾ, ਸਾਨੂੰ ਉਮੀਦ ਆ, ਲੱਗਦਾ ਇੱਦਾਂ ਜੋ ਸਾਡਾ ਬਜਟ ਆ ਕਿ 15 ਤੋਂ 17 ਲੱਖ ਰੁਪਏ ਦਾ ਨੁਕਸਾਨ ਜਿਹੜਾ ਇਕੱਲਾ ਤੂੜੀ ਦਾ ਹੋਇਆ। ਪਰ ਹੋਰ ਵੀ ਦੁਖਦਾਈ ਮੰਦਭਾਗਾ ਹੈ ਕਿ ਇਸ ਤੂੜੀ ਦੀ ਸੇਕ ਦੇ ਨਾਲ, ਇਸ ਅੱਗ ਦੇ ਸੇਕ ਦੇ ਨਾਲ ਸਾਡੀਆਂ ਜਿਹੜੀਆਂ ਦੋ ਸ਼ੈੱਡਾਂ ਸੀਗੀਆਂ, ਵੱਡੇ ਵੱਡੇ ਜਿੱਦਾਂ ਕੋਲਡ ਸਟੋਰ ਹੁੰਦੇ ਆ, ਇਸ ਤਰ੍ਹਾਂ ਦੇ ਸਾਡੇ ਵੱਡੇ ਗੋਡਾਊਨ ਬਣਾਏ ਹੋਏ ਆ ਜਿਹ 'ਚ ਸਾਰੇ ਸਾਲ ਦੀ ਤੂੜੀ ਸਟੋਰ ਕਰਦੇ ਆ। ਉਹਨਾਂ ਦੇ ਜਿਹੜੀਆਂ ਥੱਲੇ ਕੈਂਚੀਆਂ ਵਗੈਰਾ ਜਾਂ ਐਂਗਲ ਲੱਗੇ ਹੁੰਦੇ ਆ, ਉਹ ਵੀ ਮੈਲਟ ਹੋ ਕੇ ਉਹ ਹੋ ਗਏ। ਜੇ ਅਸੀਂ ਕੁੱਲ ਮਿਲਾ ਕੇ ਇਹ ਦੇਖੀਏ, ਸਾਡੀਆਂ ਕੰਧਾਂ ਜਿਹੜੀਆਂ ਨੇ ਉਹ ਵੀ ਨੁਕਸਾਨੀਆਂ ਗਈਆਂ। 50 ਲੱਖ ਦੇ ਕਰੀਬ ਸਾਡਾ ਜਿਹੜਾ ਹੈ ਖਰਚਾ ਸਿਰਫ ਅੱਗ ਲੱਗਣ ਦੇ ਨਾਲ ਅਸੀਂ ਉਹਦਾ ਸਾਹਮਣਾ ਕਰ ਰਹੇ ਹਾਂ। ਬੜਾ ਸਾਡੇ ਵਿੱਚ ਰੋਸ, ਸੋਗ ਆ ਪੂਰੇ ਮੈਂਬਰਾਂ ਦੇ ਵਿੱਚ, ਸ਼ਹਿਰਦਾਰ ਜਿੰਨੇ ਵੀ ਗਊ ਭਗਤ ਨੇ, ਕਿ ਹੋਇਆ ਤਾਂ ਹੋਇਆ ਕੀ। ਤੇ ਹੁਣ ਮੈਂ ਮੰਦਰ ਸ਼੍ਰੀ ਬਾਬਾ ਭੂਤਨਾਥ ਤੇ ਗਊਸ਼ਾਲਾ ਕਮੇਟੀ ਵੱਲੋਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਕਿ ਸਾਨੂੰ ਇਹਦਾ ਜਿਹੜਾ ਮੁਆਵਜ਼ਾ ਹੈਗਾ, ਉਹ ਘੱਟੋ ਘੱਟ 50 ਲੱਖ ਰੁਪਏ ਦਾ ਮੁਆਵਜ਼ਾ ਜਿਹੜਾ ਮੈਂ ਸਰਕਾਰ ਤੋਂ, ਕਮੇਟੀ ਵੱਲੋਂ, ਸ਼ਹਿਰ ਨਿਵਾਸੀਆਂ ਵੱਲੋਂ, ਗਊ ਭਗਤਾਂ ਵੱਲੋਂ ਮੰਗ ਕਰਦਾ।